ਅਰਮਾਨ ਨੇ ਆਪਦੇ ਪਾਪਾ ਨਾਲ ਮਿਲ ਕੇ ਅੱਜ ਲੱਕ ਟੁਨੁ ਟੁਨੁ ਤੇ ਡਾਂਸ ਕੀਤਾ, ਕਿਉਂਕਿ ਮੀਂਹ ਦਾ ਕਰਕੇ ਉਹਦੇ ਪਾਪਾ ਘਰੇ ਸੀਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰੀ ਜਿਹੀ ਗੁੱਡ ਮਾਰਨਿੰਗ ਵੀ। ਸਵੇਰੇ ਸਾਝਰੇ ਜਦੋਂ ਮੈਂ ਉੱਠੀ ਤਾਂ ਬਹੁਤ ਸੋਹਣਾ ਮੌਸਮ ਹੋਇਆ ਪਿਆ ਸੀਗਾ, ਠੰਡੀ ਠੰਡੀ ਹਵਾ ਚੱਲਦੀ ਪਈ ਸੀਗੀ। ਉਸ ਤੋਂ ਬਾਅਦ ਬਸ 5-4 ਮਿੰਟਾਂ 'ਚ ਹੀ ਮੌਸਮ ਇੰਨਾ ਜ਼ਿਆਦਾ ਬਦਲ ਗਿਆ, ਦਬਾ ਦਬ ਮੈਨੂੰ ਥੱਲੇ ਜਾਣਾ ਪੈ ਗਿਆ। ਮੈਂ ਕੋਠੇ 'ਤੇ ਆਈ ਸੀਗੀ ਸੁਬਾਹ ਸੁਬਾਹ ਗੇੜਾ ਕੱਢਣ ਅਤੇ ਅਚਾਨਕ ਹੀ ਬਹੁਤ ਜ਼ਿਆਦਾ ਤੇਜ਼ ਮੀਂਹ ਆ ਗਿਆ ਸੀਗਾ, ਹੈ ਨਾ। ਅਤੇ ਉਸ ਤੋਂ ਬਾਅਦ ਅੱਜ ਅਸੀਂ ਬਣਾਉਣੀ ਸੀਗੀ ਆਲੂ ਮਟਰਾਂ ਦੀ ਸਬਜ਼ੀ। ਫਿਰ ਦਬਾ ਦਬ ਮੈਂ ਲਾਇਆ ਸੀਗਾ ਤੜਕਾ, ਕਿਉਂਕਿ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ। ਮੈਂ ਰਾਤ ਰੋਟੀ ਨਹੀਂ ਸੀ ਖਾ ਕੇ ਪਈ, ਇਸ ਲਈ ਮੈਨੂੰ ਭੁੱਖ ਲੱਗੀ ਹੋਈ ਸੀਗੀ। ਅਤੇ ਆਲੂ ਮਟਰਾਂ ਦੀ ਸਬਜ਼ੀ ਵੈਸੇ ਵੀ ਮੇਰੀ ਅਤੇ ਅਰਮਾਨ ਦੀ ਫੇਵਰੇਟ ਆ, ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਅਰਮਾਨ ਤੇ ਅਰਮਾਨ ਦੇ ਪਾਪਾ ਤਾਂ ਉਦੋਂ ਸੁੱਤੇ ਪਏ ਸੀਗੇ। ਉਸ ਤੋਂ ਬਾਅਦ ਅਰਮਾਨ ਦੇ ਪਾਪਾ ਅੱਜ ਘਰੇ ਸੀਗੇ, ਤਾਂ ਕਰਕੇ ਉਹਨਾਂ ਨੂੰ ਕੋਈ ਕੰਮ ਨਹੀਂ ਸੀਗਾ। ਸਾਡੇ ਜਿਹੜੀਆਂ ਲੌਬੀ 'ਚ ਟਾਈਲਾਂ ਲੱਗੀਆਂ ਹੋਈਆਂ ਵਾ, ਹੈ ਨਾ, ਉਹਨਾਂ 'ਚੋਂ ਮਸਾਲਾ ਜਿਹਾ ਖਤਮ ਹੋਇਆ ਹੋਇਆ ਸੀਗਾ। ਟਾਈਮ ਪਾਸ ਕਰਨ ਵਾਸਤੇ ਚਲੋ ਉਹਨਾਂ ਨੇ ਕੁਝ ਟਾਈਮ ਆਪਦਾ ਉੱਥੇ ਬਿਤਾਇਆ ਅਤੇ ਨਾਲ ਮੈਂ ਵੀ ਉਹਨਾਂ ਦੇ ਥੋੜ੍ਹਾ ਮੋਟਾ ਹੈਲਪ ਕਰਵਾਈ ਸੀਗੀ। ਫਿਰ ਅਰਮਾਨ ਕਹਿੰਦਾ ਵੀ ਮੇਰੇ ਨਾਲ ਨੱਚੋ, ਫਿਰ ਉਹਦੇ ਪਾਪਾ ਵੀ ਨੱਚੇ ਸੀਗੇ। ਅਰਮਾਨ ਨੇ ਵੀ ਆਪਦਾ ਚੰਗਾ ਖੂਬ ਲੱਕ ਘੁਮਾਇਆ ਸੀਗਾ ਅਤੇ ਉਹਦੇ ਪਾਪਾ ਨੇ ਵੀ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਰਿਆਂ ਨੂੰ ਬਾਏ ਬਾਏ।